ਬਈ ਕਹਿੰਦੇ ਨੇ ਕਿ ਸ਼ੌਂਕ ਦਾ ਕੋਈ ਵੀ ਮੁੱਲ ਨਹੀਂ ਹੁੰਦਾ, ਇਹ ਗੱਲ ਸਾਬਤ ਕਰ ਦਿੱਤੀ ਹੈ ਇਸ ਬਜ਼ੁਰਗ ਵਿਅਕਤੀ ਨੇ, ਜਿਹੀ ਇੱਕ ਵਿਲੱਖਣ ਬਾਈਕ ਲੈ ਕੇ ਰੋਡ ਤੇ ਨਿਕਲੇ ਨੇ ਕਿ ਹਰ ਕੋਈ ਜਾਂਦਾ ਜਾਂਦਾ ਮੁੜ ਕੇ ਇੱਕ ਵਾਰ ਜ਼ਰੂਰ ਤੱਕ ਰਿਹਾ ਹੈ।
ਇਹ A T V bike ਹੈ।
ਅੱਛਾ ਜੀ।
ਕਿ ਲੁਧਿਆਣੇ 'ਚ ਇੱਕ ਸਾਲ ਤੋਂ ਤਕਰੀਬਨ ਦੋ ਤਿੰਨ ਆ ਹੀ ਗਈ ਹੈ।
ਅੱਛਾ, ਨਹੀਂ ਤਾਂ ਬੰਦਾ ਕਹਿੰਦਾ ਕਿ ਮੈਂ ਵੱਡਾ ਮੋਟਰਸਾਈਕਲ ਚਲਾਵਾਂ ਨਾ, ਮੈਂ ਬੁਲਟ ਚਲਾਵਾਂ, ਗੱਡੀ ਚਲਾਵਾਂ, ਤੁਸੀਂ ਇਸ ਨਿੱਕੀ ਜਿਹੀ ਬਾਈਕ ਨੂੰ ਚਲਾ ਰਹੇ ਹੋ।
ਇਹਨੂੰ ਕੋਈ ਵੀ ਚਲਾ ਸਕਦਾ, ਛੋਟਾ ਬੱਚਾ ਵੀ ਚਲਾ ਸਕਦਾ, ਪੰਜਾਹ ਸਾਲ ਦਾ ਬੱਚਾ ਵੀ ਚਲਾ ਸਕਦਾ, ਸੱਤਰ ਸਾਲ ਦਾ ਬਜ਼ੁਰਗ ਵੀ ਚਲਾ ਸਕਦਾ।
ਹਾਂ। ਹਾਂ।
ਅਸੀਂ ਇਹ ਦਿੱਲੀ ਵਿੱਚ ਦੇਖਿਆ ਸੀ, ਦਿੱਲੀ ਤੋਂ ਹੀ ਲਿਆਂਦਾ ਸੀ।
ਅੱਛਾ, ਦਿੱਲੀ 'ਚ ਚੱਲਦੀ ਦੇਖੀ ਸੀ?
ਹਾਂਜੀ ਹਾਂਜੀ।
ਇੱਥੇ ਟਾਮਾ ਟਾਮਾ ਕੋਈ ਵਿਅਕਤੀ ਜਿੱਦਾਂ ਤੁਸੀਂ ਚਲਾ ਰਹੇ ਹੋ, ਕੋਈ ਚਲਾਉਂਦਾ ਦੇਖਿਆ ਤੁਸੀਂ ਕਦੇ?
ਨਹੀਂ, ਹੋਰ ਇੱਥੇ ਬਹੁਤ ਘੱਟ, ਬਹੁਤ ਘੱਟ ਚਲਾਉਂਦੇ ਆ।
ਅੱਛਾ, ਜਦੋਂ ਤੁਸੀਂ ਪਹਿਲੀ ਵਾਰ ਦਿੱਲੀੋਂ ਖਰੀਦ ਕੇ ਇਹ ਚੀਜ਼ ਲੈ ਕੇ ਆਏ ਤਾਂ ਫਿਰ ਘਰਦਿਆਂ ਦਾ ਜਾਂ ਹੋਰ ਆਂਢੀ ਗੁਆਂਢੀ ਦੋਸਤਾਂ ਮਿੱਤਰਾਂ ਦਾ ਕੀ ਰਿਐਕਸ਼ਨ ਸੀ?
ਉਹ ਬਹੁਤ ਖੁਸ਼ ਹੋਏ, ਕਹਿੰਦੇ ਅੰਕਲ ਬਹੁਤ ਵਧੀਆ ਚੀਜ਼ ਲਿਆਂਦੀ ਹੈ, ਤਾਂ ਡਿੱਗਣ ਦਾ ਡਰ ਨਹੀਂ ਹੈਗਾ।
ਅੱਛਾ।
ਹਾਂਜੀ ਹਾਂਜੀ, ਸਭ ਤੋਂ ਵੱਡਾ ਤਾਂ ਇਹੀ ਫਾਇਦਾ।
ਹਾਂ।
ਬਾਕੀ ਅਸੀਂ ਆਫ ਰੋਡ ਤੇ ਚਲਾਉਂਦੇ ਹਾਂ, ਬਾਕੀ ਇਸ ਤਰ੍ਹਾਂ ਨਹੀਂ ਚਲਾਉਂਦੇ। ਕਿਤੇ ਕਦਾਈ ਇੱਧਰ ਬਾਹਰ ਨਿਕਲਦੇ ਹਾਂ, ਰੋਜ਼ ਦਾ ਸਾਡਾ ਕੰਮ ਨਹੀਂ ਹੈ ਨਿਕਲਣ ਦਾ।
ਹਾਂ। ਅੱਛਾ, ਇ- ਇੱਕ ਮਿੰਟ ਲਈ ਬੰਦਾ ਕਹਿੰਦਾ ਸ਼ਾਇਦ ਤੁਸੀਂ ਖੁਦ ਹੀ ਮੋਡੀਫਾਈ ਕਰਕੇ ਚਲਾ ਰਹੇ ਹੋ।
ਹਾਂਜੀ,
ਅੱਛਾ,
ਇਸ ਤਰ੍ਹਾਂ ਹੀ ਆਉਂਦੀਆਂ। ਹਾਂਜੀ ਹਾਂਜੀ। YouTube ਤੋਂ ਹੀ ਨੰਬਰ ਲੈ ਕੇ ਉਹਨਾਂ ਨੂੰ ਕੀਤਾ, ਫਿਰ ਦਿੱਲੀ ਦੇ ਵਿੱਚ ਲੱਭ ਕੇ ਲਿਆਂਦੀ ਸੀ।
ਹਾਂ। ਬਈ ਕਹਿੰਦੇ ਨੇ ਕਿ ਸ਼ੌਂਕ ਦਾ ਕੋਈ ਵੀ ਮੁੱਲ ਨਹੀਂ ਹੁੰਦਾ, ਇਹ ਗੱਲ ਸਾਬਤ ਕਰ ਦਿੱਤੀ ਹੈ ਇਸ ਬਜ਼ੁਰਗ ਵਿਅਕਤੀ ਨੇ। ਤੁਸੀਂ ਦੇਖੋ ਕਿ ਇੱਕ ਬਾਈਕ ਜਿਹੜੀ ਆ, ਅਜਿਹੀ ਇੱਕ ਵਿਲੱਖਣ ਬਾਈਕ ਲੈ ਕੇ ਰੋਡ ਤੇ ਨਿਕਲੇ ਨੇ ਕਿ ਹਰ ਕੋਈ ਜਾਂਦਾ ਜਾਂਦਾ ਮੁੜ ਕੇ ਇੱਕ ਵਾਰ ਜ਼ਰੂਰ ਤੱਕ ਰਿਹਾ ਕਿ ਆਖਿਰਕਾਰ ਇਹ ਚੀਜ਼ ਹੈ ਕੀ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅ ਅਚਾਨਕ ਤੁਹਾਨੂੰ ਦੇਖਿਆ ਤਾਂ ਇੱਕ ਮਿੰਟ ਦੇ ਲਈ ਇਹ ਸੋਚਿਆ ਇਹ ਬਾਈਕ ਆ, ਇਹ ਸਕੂਟੀ ਆ, ਇਹ ਜੀਪ ਆ, ਹੈ ਕੀ ਇਹ?
ਇਹ A T V bike ਹੈ।
ਅੱਛਾ ਜੀ।
ਹਾਂਜੀ ਹਾਂਜੀ।
ਹਾਂ, ਇਹ ਪਹਿਲਾਂ ਤਾਂ ਅਸੀਂ ਕਦੇ ਜ਼ਿਆਦਾਤਰ ਨਹੀਂ ਦੇਖੀ।
ਬਾਕੀ ਲੁਧਿਆਣੇ 'ਚ ਇੱਕ ਸਾਲ ਤੋਂ ਤਕਰੀਬਨ ਦੋ ਤਿੰਨ ਆ ਹੀ ਗਈ ਹੈ।
ਅੱਛਾ, ਇਹ ਇਹ ਤੁਹਾਡਾ ਸ਼ੌਂਕ ਆ?
ਹਾਂਜੀ ਹਾਂਜੀ।
ਅ, ਮਤਲਬ ਨਹੀਂ ਤਾਂ ਬੰਦਾ ਕਹਿੰਦਾ ਕਿ ਮੈਂ ਵੱਡਾ ਮੋਟਰਸਾਈਕਲ ਚਲਾਵਾਂ ਨਾ, ਮੈਂ ਬੁਲਟ ਚਲਾਵਾਂ, ਗੱਡੀ ਚਲਾਵਾਂ, ਤੁਸੀਂ ਇਸ ਨਿੱਕੀ ਜਿਹੀ ਬਾਈਕ ਨੂੰ ਚਲਾ ਰਹੇ ਹੋ।
ਨਹੀਂ, ਇਹ ਆਪਣਾ ਬਜ਼ੁਰਗ ਹੋਣ ਦੇ ਨਾਤੇ ਮੈਂ ਆਪਣਾ ਸ਼ੌਕ ਨਹੀਂ, ਮੈਨੂੰ ਥੋੜ੍ਹਾ ਜਿਹਾ ਈਜ਼ੀ ਵੀ ਹੈ ਚਲਾਉਣ 'ਚ।
ਹਾਂ।
ਟੂ ਵੀਲਰ ਹੁਣ ਅੱਜ ਕੱਲ੍ਹ ਚੱਲਦਾ ਨਹੀਂ ਮੇਰੇ ਤੋਂ।
ਅੱਛਾ, ਤੁਸੀਂ ਕਹਿ ਰਹੇ ਸੀ ਕਿ ਕੋਈ ਬੱਚਾ ਵੀ ਆ, ਕੋਈ ਬਜ਼ੁਰਗ ਵੀ ਆ, ਹਰ ਕੋਈ ਚਲਾ ਸਕਦਾ ਇਹਨੂੰ।
ਹਾਂਜੀ ਹਾਂਜੀ। ਇਹਨੂੰ ਕੋਈ ਵੀ ਚਲਾ ਸਕਦਾ, ਛੋਟਾ ਬੱਚਾ ਵੀ ਚਲਾ ਸਕਦਾ, ਪੰਜਾਹ ਸਾਲ ਦਾ ਬੱਚਾ ਵੀ ਚਲਾ ਸਕਦਾ, ਸੱਤਰ ਸਾਲ ਦਾ ਬਜ਼ੁਰਗ ਵੀ ਚਲਾ ਸਕਦਾ।
ਹਾਂ। ਹਾਂ। ਇਹ ਇਹ ਚੱਲਦੀ ਕਿੱਦਾਂ ਵਾ? ਪੈਟਰੋਲ ਪਵਾਉਣਾ ਪੈਂਦਾ ਜਾਂ ਇਹ ਬੈਟਰੀ ਤੇ ਆ, ਕਿਵੇਂ ਆ?
ਇਹ ਬੈਟਰੀ ਤੇ ਹੀ ਚੱਲਦਾ ਹੈ।
ਅੱਛਾ, ਪੈਟਰੋਲ ਪਵਾਉਣ ਦੀ ਕੋਈ ਲੋੜ ਨਹੀਂ?
ਨਹੀਂ, ਪੈਟਰੋਲ ਤੇ ਵੀ ਚੱਲ ਜਾਂਦਾ, ਐਮਰਜੈਂਸੀ ਪੈਟਰੋਲ ਤੇ ਵੀ ਚੱਲ ਜਾਂਦਾ।
ਅੱਛਾ, ਇਹ ਇਹ ਤੁਹਾਡੇ ਕਿੱਦਾਂ ਕੰਮ ਆਈ, ਕਿੱਥੋਂ ਲੈ ਕੇ ਆਏ ਤੁਸੀਂ?
ਅਸੀਂ ਇਹ ਦਿੱਲੀ ਵਿੱਚ ਦੇਖਿਆ ਸੀ, ਦਿੱਲੀ ਤੋਂ ਹੀ ਲਿਆਂਦਾ ਸੀ।
ਅੱਛਾ।
ਦਿੱਲੀ 'ਚ ਚੱਲਦੀ ਦੇਖੀ ਸੀ?
ਹਾਂਜੀ ਹਾਂਜੀ।
ਇੱਥੇ ਟਾਮਾ ਟਾਮਾ ਕੋਈ ਵਿਅਕਤੀ, ਜਿੱਦਾਂ ਤੁਸੀਂ ਚਲਾ ਰਹੇ ਹੋ, ਕੋਈ ਚਲਾਉਂਦਾ ਦੇਖਿਆ ਤੁਸੀਂ ਕਦੇ?
ਨਹੀਂ, ਹੋਰ ਇੱਥੇ ਬਹੁਤ ਘੱਟ, ਬਹੁਤ ਘੱਟ ਚਲਾਉਂਦੇ ਆ।
ਅੱਛਾ, ਜਦੋਂ ਤੁਸੀਂ ਪਹਿਲੀ ਵਾਰ ਦਿੱਲੀੋਂ ਖਰੀਦ ਕੇ ਇਹ ਚੀਜ਼ ਲੈ ਕੇ ਆਏ ਤਾਂ ਫਿਰ ਘਰਦਿਆਂ ਦਾ ਜਾਂ ਹੋਰ ਆਂਢੀ ਗੁਆਂਢੀ ਦੋਸਤਾਂ ਮਿੱਤਰਾਂ ਦਾ ਕੀ ਰਿਐਕਸ਼ਨ ਸੀ?
ਉਹ ਬਹੁਤ ਖੁਸ਼ ਹੋਏ, ਕਹਿੰਦੇ ਅੰਕਲ ਬਹੁਤ ਵਧੀਆ ਚੀਜ਼ ਲਿਆਂਦੀ ਹੈ।
ਹਾਂ, ਇਹ ਫਾਇਦੇ ਫਾਇਦੇ ਕੀ ਆ ਇਹਦੇ?
ਹਾਂਜੀ ਹਾਂਜੀ। ਫਾਇਦੇ ਹੈ ਇਹਦੇ, ਇੱਕ ਤਾਂ ਡਿੱਗਣ ਦਾ ਡਰ ਨਹੀਂ ਹੈਗਾ।
ਅੱਛਾ।
ਹਾਂਜੀ ਹਾਂਜੀ, ਸਭ ਤੋਂ ਵੱਡਾ ਤਾਂ ਇਹੀ ਫਾਇਦਾ।
ਹਾਂ।
ਬਾਕੀ ਅਸੀਂ ਆਫ ਰੋਡ ਤੇ ਚਲਾਉਂਦੇ ਹਾਂ, ਬਾਕੀ ਇਸ ਤਰ੍ਹਾਂ ਨਹੀਂ ਚਲਾਉਂਦੇ। ਕਿਤੇ ਕਦਾਈ ਇੱਧਰ ਬਾਹਰ ਨਿਕਲਦੇ ਹਾਂ, ਰੋਜ਼ ਦਾ ਸਾਡਾ ਕੰਮ ਨਹੀਂ ਹੈ ਨਿਕਲਣ ਦਾ।
ਹਾਂ। ਅੱਛਾ, ਇ- ਇੱਕ ਮਿੰਟ ਲਈ ਬੰਦਾ ਕਹਿੰਦਾ ਸ਼ਾਇਦ ਤੁਸੀਂ ਖੁਦ ਹੀ ਮੋਡੀਫਾਈ ਕਰਕੇ ਚਲਾ ਰਹੇ ਹੋ, ਇਦਾਂ ਦੀ ਕੋਈ ਗੱਲ ਤਾਂ ਨਹੀਂ?
ਹਾਂਜੀ। ਨਹੀਂ, ਇਸ ਤਰ੍ਹਾਂ ਨਹੀਂ ਹੈ, ਇਹ ਤਾਈਵਾਨ ਦੀਆਂ ਬਣੀਆਂ ਹੋਈਆਂ, ਇਸ ਤਰ੍ਹਾਂ ਹੀ ਆਉਂਦੀਆਂ।
ਅੱਛਾ, ਜਦੋਂ ਤੁਸੀਂ ਖਰੀਦੀ ਸੀ ਉਹਨਾਂ ਨੇ ਜਾਣਕਾਰੀ ਵੀ ਦਿੱਤੀ ਹੋਣੀ ਆ ਕਿੱਦਾਂ ਚੱਲਦੀ ਆ, ਕੀ ਇਹਦੇ ਅ, ਜਿਹੜੇ ਸਿਸਟਮ ਫੰਕਸ਼ਨ ਨੇ?
ਹਾਂਜੀ ਹਾਂਜੀ। ਬਾਕੀ YouTube ਤੇ ਇਹਦੇ ਬਹੁਤ ਚੱਲ ਰਹੀਆਂ ਲੋ, ਉਹ 'ਚੋਂ ਵੀ ਦੇਖੀਆਂ ਸੀ, ਉਹ ਤੋਂ ਦੇਖਦੇ ਦੇਖਦੇ ਸੀ ਦੀ YouTube ਤੋਂ ਹੀ ਨੰਬਰ ਲੈ ਕੇ ਉਹਨਾਂ ਨੂੰ ਕੀਤਾ, ਫਿਰ ਦਿੱਲੀ ਦੇ ਵਿੱਚ ਲੱਭ ਕੇ ਲਿਆਂਦੀ ਸੀ।
ਅੱਛਾ। ਹਾਂ। ਅੱਛਾ, ਕਿੰਨਾ ਕੁ ਪ੍ਰਾਈਸ ਹੈ ਇਹਦਾ?
ਪ੍ਰਾਈਸ ਤਕਰੀਬਨ ਇੱਕ ਲੱਖ ਤੋਂ ਲੈ ਕੇ ਅੱਠ ਲੱਖ ਤੱਕ ਹੈ।
ਇੱਕ ਲੱਖ ਤੋਂ ਅੱਠ ਲੱਖ। ਮੈਂ ਕਹਿੰਨੀ ਹਾਂ ਇੱਕ ਲੱਖ ਦੀ ਬੰਦਾ ਕਹਿੰਦਾ ਸੋਹਣੀ ਜਿਹੀ ਬਾਈਕ ਲਵਾਂ, ਪਰ ਤੁਸੀਂ ਆਪਣਾ ਸ਼ੌਂਕ ਪਗਾ ਕੇ ਖੁਸ਼ ਹੋ?
ਹਾਂ ਹਾਂਜੀ ਹਾਂਜੀ, ਬਹੁਤ ਖੁਸ਼ ਹੈ, ਸਾਡਾ ਤਾਂ ਇੱਕ ਲੱਖ ਵਾਲੀ ਹੈ।
ਤੁਸੀਂ ਕਹਿੰਦੇ ਸਾਡੇ ਸਾਰੇ ਘਰ ਦੇ ਚਲਾਉਂਦੇ ਆ ਆਲਮੋਸਟ।
ਆਹ ਬੱਚੇ ਵੀ ਸਾਡੇ ਸਾਰੇ ਚਲਾ ਲੈਂਦੇ ਆ ਜੀ।
ਅੱਛਾ, ਜਿੱਦਾਂ ਹੁਣ ਤੁਸੀਂ ਸਮਾਨ ਵੀ ਦੇਖੋ ਪੈਕ ਕੀਤਾ ਹੋਇਆ, ਸਮਾਨ ਲਿਜਾਣ 'ਚ ਵੀ ਤੁਹਾਨੂੰ ਸੌਖ ਹੋ ਗਈ?
ਨਹੀਂ, ਹਾਂ, ਬਹੁਤ ਈਜ਼ੀਲੀ ਹੋ ਗਿਆ, ਬਹੁਤ ਬਹੁਤ ਈਜ਼ੀ ਹੋ ਗਿਆ।
ਅੱਛਾ, ਜਦੋਂ ਇਹਨੂੰ ਅਸੀਂ ਚਲਾਣਾ ਵਾ ਤਾਂ ਕੀ ਇਹਦੇ ਵਿੱਚ ਫੰਕਸ਼ਨ ਆ, ਗੇਅਰ ਆ ਜਾਂ ਕਲੱਚ ਆ ਜਾਂ ਕਿਵੇਂ ਆ?
ਇਹ ਰੇਸ ਦੇ ਨਾਲ ਹੀ ਚੱਲਦਾ, ਗੇਅਰ ਨਹੀਂ ਹੈ ਇਹਦਾ, ਗੇਅਰ ਸਿਰਫ ਅੱਗੇ ਤੇ ਪਿੱਛੇ ਹੀ ਹੈ।
ਅੱਛਾ, ਜਿੱਦਾਂ ਲਾਈਟਾਂ ਵੀ ਬਹੁਤ ਸੋਹਣੀਆਂ ਲੱਗੀਆਂ ਵਾ, ਤਾਂ ਇਹਦਾ ਵੀ ਫਾਇਦਾ ਵਾ, ਪੂਰੀ ਤਰ੍ਹਾਂ ਐਲ ਈ ਡੀ ਲਾਈਟ ਹੈ?
ਆ ਹਾਂਜੀ, ਐਲ ਡੀ ਲਾਈਟਾਂ ਹੈਗੀਆਂ, ਫਾਇਦਾ ਹੈ ਲਾਈਟਾਂ।
ਹਾਂ,
ਅਸੀਂ ਰਾਤ ਨੂੰ ਵੈਸੇ ਬਹੁਤ ਘੱਟ ਚਲਾਉਂਦੇ ਹਾਂ।
ਚਲਾ ਕੇ ਦਿਖਾਓ ਤਾਂ ਇੱਕ ਵਾਰ ਫਿਰ।
ਹਾਂਜੀ ਹਾਂਜੀ।
ਲਾਈਟਾਂ ਚਲਾਓ ਪਹਿਲਾਂ। ਅੱਛਾ, ਇੱਦਾਂ ਸਟਾਰਟ ਕਰਨੀ, ਦੱਸੋ ਨਾਲ ਨਾਲ ਕਿੱਦਾਂ ਸਟਾਰਟ ਕਰਨੀ।
ਇਹ ਆਹ ਇੱਥੇ ਆਹ ਚਾਬੀ ਲੱਗੀ ਹੈ, ਇੱਥੋਂ ਸਟਾਰਟ ਹੋ ਜਾਂਦਾ
ਅੱਛਾ।
ਤੇ ਆ ਐਕਟਿਵਾ ਵਾਂਗੂ ਇਹ ਸਟਾਰਟ ਹੋ ਜਾਂਦੀ ਹੈ।
ਅੱਛਾ।
ਤੇ ਆਹ ਇਹਦੀਆਂ ਲਾਈਟਾਂ ਹੈਗੀਆਂ।
ਹਾਂ।
ਬਾਕੀ ਆ ਅੰਗੂਠੇ ਜਿਹੀ ਰੇਸ ਹੈਗੀ ਹੈ।
ਹਾਂ।
ਆ ਇੱਥੋਂ ਕਲੱਚ ਦੱਬ ਕੇ ਤੇ ਇੱਧਰੋਂ ਆ ਰੇਸ ਦੱਬ ਕੇ ਐਕਟਿਵਾ ਵਾਂਗੂ ਸਟਾਰਟ ਹੋ ਜਾਂਦੀ।
ਓਕੇ, ਠੀਕ ਹੈ।
ਹਾਂ ਹਾਂਜੀ।
ਤੇ ਅ, ਜਿੱਦਾਂ ਹੁਣ ਅਸੀਂ ਪੁੱਛ ਲਿਆ ਤੁਹਾਨੂੰ, ਇਦਾਂ ਕੋਈ ਆਂਦੇ ਲੰਘਦੇ ਵੜਦੇ ਕੋਈ ਦੇਖਦਾ, ਤੁਹਾਨੂੰ ਪੁੱਛਦੇ ਨੇ ਲੋਕ ਖੜ ਖੜ?
ਨਹੀਂ ਨਹੀਂ, ਪੁੱਛਦੇ ਤਾਂ ਹੈ, ਪਰ ਅਸੀਂ ਡਰਦੇ ਰੁਕਦੇ ਨਹੀਂ ਹੈ।
ਅੱਛਾ, ਜਦੋਂ ਮੈਂ ਦੇਖਿਆ ਆਟੋ ਵਾਲੇ ਤੋਂ ਲੈ ਕੇ ਬਾਈਕ ਤੱਕ ਸਾਰੇ ਪਿੱਛੇ ਮੁੜ ਮੁੜ ਕੇ ਦੇਖ ਰਹੇ ਸੀ।
ਹਾਂਜੀ ਹਾਂਜੀ। ਹਾਂ ਹਾਂ, ਨਹੀਂ ਆ ਪੁੱਛਦੇ ਤਾਂ ਜ਼ਰੂਰ ਹੈ, ਖੜ੍ਹ ਵੀ ਜਾਈਦਾ, ਬਾਕੀ ਇਸ ਤਰ੍ਹਾਂ ਨਹੀਂ ਜ਼ਿਆਦਾ ਡਰਦੇ ਅਸੀਂ ਖੜੀ ਦਾ ਨਹੀਂ।
ਹਾਂ। ਅੱਛਾ, ਜਿੱਦਾਂ ਤੁਸੀਂ ਕਹਿੰਦੇ ਸੀ ਕਿ ਅ, ਰੁਜ਼ਗਾਰ ਵਾ ਹਨਾ, ਇਹ ਤੁਹਾਡਾ ਰੁਜ਼ਗਾਰ ਕਿਵੇਂ ਆ?
ਹਾਂ।
ਇੱਥੇ ਤੁਸੀਂ ਸਾਰਾ ਅ, ਕੰਮ ਤੇ ਜਾਣਾ ਜਾਂ ਹਰ ਚੀਜ਼ ਇੱਥੇ ਹੀ ਕਰਦੇ ਹੋ?
ਨਹੀਂ, ਬਸ ਆਹ ਕੋਈ ਵੀ ਆ, ਬੱਚੇ ਨੂੰ ਹੂਟੇ ਦੇ ਦਈਦੇ ਆ, ਦਸ ਦਸ ਵੀਹ ਵੀਹ ਰੁਪਏ ਲੈ ਕੇ ਅਸੀਂ ਹੂਟੇ ਵੀ ਦੇ ਦਿੰਦੇ ਆ।
ਅੱਛਾ, ਇਹ ਵੀ ਤੁਹਾਡਾ ਇੱਕ ਤਰੀਕੇ ਨਾਲ ਕੰਮ ਚੱਲ ਪਿਆ।
ਹਾਂ ਹਾਂਜੀ ਹਾਂ, ਇਹ ਚੱਲ ਪਿਆ ਜਦੋਂ ਦੀ ਲਿਆਂਦੀ ਹੈ।
ਹਾਂ
ਕਿਪਸ ਮਾਰਕੀਟ ਦੇ ਵਿੱਚ ਇੱਦਾਂ ਹੀ ਦਸ ਵੀਹ ਰੁਪਏ, ਕੋਈ ਪੰਜਾਹ ਵੀ ਦੇ ਜਾਂਦੇ ਆ।
ਹਾਂ। ਅੱਛਾ, ਵੈਸੇ ਤੁਹਾਡਾ ਕੀ ਮੁੱਖ ਰੋਜ਼ਗਾਰ ਆ?
ਹਾਂਜੀ ਹਾਂਜੀ। ਬਾਕੀ ਤਾਂ ਸਾਡਾ ਛੋਟੇ ਮੋਟੇ ਖਿਡੌਣੇ ਅਸੀਂ ਵੇਚਦੇ ਹਾਂ।
ਅੱਛਾ, ਤੇ ਅ- ਹਾਂ।
ਹਾਂਜੀ ਹਾਂ, ਕਿਪਸ ਮਾਰਕੀਟ ਦੇ ਅੰਦਰ ਹੀ। ਉਹਨੂੰ ਦੇਖ ਦੇਖ ਕੇ ਪਹਿਲਾਂ ਛੋਟੀਆਂ ਸੀ, ਹੁਣ ਵੱਡੀ ਲੈ ਆਂਦੀ।
ਅੱਛਾ, ਠੀਕ ਹੈ।
ਇਹ ਹਾਂਜੀ ਹਾਂਜੀ।
ਵਾਹ ਬਈ ਵਾਹ, ਦੇਖੋ ਤੁਸੀਂ ਮਤਲਬ ਕਿਹੋ ਜਿਹੀ ਚੀਜ਼, ਕਹਿੰਦੇ ਤਾਇਵਾਨ ਦੀ ਇਹ ਤਿਆਰ ਕੀਤੀ ਹੋਈ ਚੀਜ਼ ਆ ਬਈ। ਬਾਈਕ, ਨਿੱਕੀ ਬਾਈਕ ਆ, ਇੱਕ ਤਰੀਕੇ ਨਾਲ ਬਜ਼ੁਰਗ ਕੈਰੀ ਕਰ ਸਕਦਾ ਹੈ, ਬੱਚਾ ਕੈਰੀ ਕਰ ਸਕਦਾ ਹੈ, ਆਰਾਮ ਦੇ ਨਾਲ ਸਮਾਨ ਢੋ ਸਕਦੇ ਹੋ ਇੱਕ ਥਾਂ ਤੋਂ ਦੂਜੀ ਥਾਂ। ਤੇ ਇਹ ਅੰਕਲ ਜੀ ਤਾਂ ਕਹਿੰਦੇ ਕਿ ਮੈਂ ਜਿਹੜਾ ਇੱਥੇ ਬੱਚਿਆਂ ਨੂੰ ਝੂਟੇ ਵੀ ਦਿੰਦਾ ਵਾਂ, ਤਾਂ ਇੱਕ ਤਰੀਕੇ ਨਾਲ ਇਹਨਾਂ ਨੇ ਇੱਥੇ ਰੋਜ਼ਗਾਰ ਚਲਾ ਲਿਆ ਬਈ। ਟਾਮੀ ਟਾਮੀ ਤੁਸੀਂ ਇਹ ਬਾਈਕ ਦੇਖੀ ਹੋਣੀ, ਕਹਿੰਦੇ ਮੇਰੇ ਤੋਂ ਇਲਾਵਾ ਤਾਂ ਮੈਂ ਹੱਲੇ ਕਿਸੇ ਦੀ ਬਾਈਕ ਇਹ ਇਹੋ ਜਿਹੀ ਦੇਖੀ ਹੀ ਨਹੀਂ। ਬਈ ਕਿਉਂ, ਕਿਵੇਂ ਦੇਖਦੇ ਹੋ ਬਜ਼ੁਰਗ ਦੇ ਇਸ ਸ਼ੌਂਕ ਨੂੰ? ਕਮੈਂਟ ਕਰਕੇ ਜ਼ਰੂਰ ਦੱਸਣਾ।